ਬੋਲ ਦਾਸਤਾਂ ਜੋ ਚਮਕੌਰ ਚ ਬੀਤੀ ਸੀ, ਦੱਸਦੀ ਬੋਲ ਦਾਸਤਾਂ ਜੋ ਚਮਕੌਰ ਚ ਬੀਤੀ ਸੀ।
ਹੋ 10 ਲੱਖ ਚਾਹੁੰਦੇ ਸੀ ਦੇਣਾ ਅੱਜ ਮਾਰ ਖਾਲਸੇ ਨੂੰ, 10 ਲੱਖ ਚਾਹੁੰਦੇ ਸੀ ਦੇਣਾ ਅੱਜ ਮਾਰ ਖਾਲਸੇ ਨੂੰ।
ਆਖਰ ਚੁੱਕਣੇ ਪੈਂਦੇ ਨੇ ਹਥਿਆਰ ਖਾਲਸੇ ਨੂੰ, ਆਖਰ ਚੁੱਕਣੇ ਪੈਂਦੇ ਨੇ ਹਥਿਆਰ ਖਾਲਸੇ ਨੂੰ। ਉਹ ਹੋਈ ਬੇਇਨਸਾਫੀ ਰੋਂਦੇ ਤੇ ਕੁਰਲਾਂਦੇ ਹਾਂ, ਹੋਈ ਬੇਇਨਸਾਫੀ ਰੋਂਦੇ ਤੇ ਕੁਰਲਾਂਦੇ ਹਾਂ, ਨਹੀਂ ਮਿਲਿਆ ਇਨਸਾਫ ਅਜੇ ਤੱਕ ਧੱਕੇ ਖਾਂਦੇ ਹਾਂ, ਨਹੀਂ ਮਿਲਿਆ ਇਨਸਾਫ ਅਜੇ ਤੱਕ ਧੱਕੇ ਖਾਂਦੇ ਹਾਂ।
ਹੋ ਕੰਬ ਗਵੈਰੀ ਵੇਖ ਖੰਡੇ ਧਾਰ ਖਾਲਸੇ ਨੂੰ, ਕੰਬ ਗਵੈਰੀ ਵੇਖ ਖੰਡੇ ਧਾਰ ਖਾਲਸੇ ਨੂੰ।
ਆਖਰ ਚੁੱਕਣੇ ਪੈਂਦੇ ਨੇ ਹਥਿਆਰ ਖਾਲਸੇ ਨੂੰ, ਆਖਰ ਚੁੱਕਣੇ ਪੈਂਦੇ ਨੇ ਹਥਿਆਰ ਖਾਲਸੇ ਨੂੰ। ਹੋ ਕਈਆਂ ਦੀ ਪੱਤ ਰੋਲੀ ਹੋ ਕਈਆਂ ਦੀ ਪਤ ਰੋਲੀ ਬਹੁਤੇ ਦੁੱਖ ਸਹਾਰੇ ਨੇ, ਕਈਆਂ ਦੀ ਪਤ ਰੋਲੀ ਬਹੁਤੇ ਦੁੱਖ ਸਹਾਰੇ ਨੇ, ਕਈ ਗੜਗੱਜ ਬਦੋਸ਼ੇ ਕੱਢ ਘਰਾਂ ਚੋਂ ਮਾਰੇ ਨੇ, ਕਈ ਗੜਗੱਜ ਬਦੋਸ਼ੇ ਕੱਢ ਘਰਾਂ ਚੋਂ ਮਾਰੇ ਨੇ।
ਪਾਸ ਲਾਉਣੇ ਆਉਂਦੇ ਸਿਰ ਤੋਂ ਭਾਰ ਖਾਲਸੇ ਨੂੰ,
ਪਾਸ ਲਾਉਣੇ ਆਉਂਦੇ ਸਿਰ ਤੋਂ ਭਾਰ ਖਾਲਸੇ ਨੂੰ,
ਆਖਰ ਚੁੱਕਣੇ ਪੈਂਦੇ ਨੇ ਹਥਿਆਰ ਖਾਲਸੇ ਨੂੰ,
ਆਖਰ ਚੁੱਕਣੇ ਪੈਂਦੇ ਨੇ ਹਥਿਆਰ ਖਾਲਸੇ ਨੂੰ, ਆਖਰ ਚੁੱਕਣੇ ਪੈਂਦੇ ਨੇ ਹਥਿਆਰ ਖਾਲਸੇ ਨੂੰ। ਹੋ ਹੋ ਹੋ।
ਬਣਦੇ ਕਦੇ ਇਤਿਹਾਸ ਨਹੀਂ ਇਸ ਗੱਲੋਂ ਕਿ ਅਸੀਂ ਰਾਜਿਆਂ ਦੇ ਕਿੰਨੇ ਪੂਰ ਜੰਮੇ। ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਇਹ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਕਦਰ ਜ਼ਿੰਦਗੀ ਦੀ ਉਹੀ ਪਾ ਸਕੇ ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜੇ, ਉਹ ਪੈਂਦਾ ਅੰਤ ਨੂੰ ਮੁੱਲ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਤੇ ਭਾਵੇਂ ਕੱਲ ਪੈ ਜੇ। ਉਹਨਾਂ ਸੂਰਬੀਰਾਂ ਨੂੰ ਚੇਤੇ ਰੱਖਿਆ ਕਰੋ ਜਿਨ੍ਹਾਂ ਕੌਮ ਵਾਸਤੇ ਕੁਰਬਾਨੀਆਂ ਕੀਤੀਆਂ।
20ਵੀਂ ਤੇ 21ਵੀਂ ਸਦੀ ਦੇ ਮਹਾਨ ਯੋਧੇ ਸੂਰਬੀਰ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਸਾਹਿਬ ਜੀ ਨੂੰ ਪ੍ਰਣਾਮ। ਸਮੂਹ ਜੂਨ 84 ਵਿੱਚ ਜਿੰਨੀਆਂ ਸ਼ਹਾਦਤਾਂ ਹੋਈਆਂ, ਅਜੋਕੇ ਸਮੇਂ ਤੱਕ ਜਿਨ੍ਹਾਂ ਕੌਮ ਵਾਸਤੇ ਕੁਰਬਾਨੀ ਕੀਤੀ, ਉਹਨਾਂ ਸੂਰਬੀਰਾਂ ਨੂੰ ਨਮੋ ਨਮੋ ਪ੍ਰਣਾਮ ਹੈ। ਸਰਦਾਰ ਗਮਦੂਰ ਸਿੰਘ ਜੀ ਸਾਬਕਾ ਪੰਚ ਸਾਹਿਬ ਮਾਇਆ ਭੇਜ ਗਏ। ਇਹਨਾਂ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਹੈ। ਬਲਬੀਰ ਸਿੰਘ ਪਾਰਸ, ਪਿੰਡ ਢੱਡੇ, ਉਹ ਚਵਿੰਡਾ ਦੇਵੀ ਕੱਥੂ ਨੰਗਲ ਦੇ ਨਜ਼ਦੀਕ, ਛੋਟਾ ਵੀਰ ਸਰੰਗੀ ਮਾਸਟਰ ਰਣਜੀਤ ਸਿੰਘ ਗੜਗੱਜ, ਬੇਟੀ ਅਰਪਣਪ੍ਰੀਤ ਕੌਰ, ਕਿਰਨਦੀਪ ਕੌਰ, ਤੁਹਾਥੋਂ ਸਾਰਿਆਂ ਤੋਂ ਹੋਈਆਂ ਭੁੱਲਾਂ ਦੀ ਮਾਫੀ ਮੰਗਦੇ ਹਾਂ। ਮੇਰੇ ਪਿਤਾ ਜੀ ਪੰਥ ਪ੍ਰਸਿੱਧ ਸ਼੍ਰੋਮਣੀ ਢਾਡੀ ਗਿਆਨੀ ਗੱਜਣ ਸਿੰਘ ਜੀ ਗੜਗੱਜ, ਇਹ ਵੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਉਹਨਾਂ ਦਾ ਚੜ੍ਹਦੀ ਕਲਾ ਵਾਲਾ dhadi jatha ਹੈ। ਦੋ ਭਰਾ ਮੇਰੇ ਛੋਟੇ, ਅਸੀਂ ਚਾਰ ਭਰਾ ਆ ਤੇ ਚਾਰੇ ਢਾਡੀ ਆ, ਦੋ ਤੁਹਾਡੇ ਸਾਹਮਣੇ ਖੜੇ ਆ। ਸਰੰਗੀ ਮਾਸਟਰ ਰਣਜੀਤ ਸਿੰਘ ਮੇਰਾ ਸਕਾ ਭਰਾ ਹੈ ਤੀਜੇ ਥਾਂ ਤੇ, ਇੱਕ ਇਹਦੇ ਨਾਲੋਂ ਛੋਟਾ ਤੇ ਇੱਕ ਮੇਰੇ ਨਾਲੋਂ ਛੋਟਾ, ਪਿਤਾ ਜੀ ਨਾਲ ਸੇਵਾ ਕਰਦਾ ਹੈ ਬੜੇ ਚੜ੍ਹਦੀ ਕਲਾ ਵਿੱਚ। ਤੇ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਕਿ ਅੱਗੋਂ ਮੇਰੀ ਬੇਟੀ ਵੀ ਕੌਮ ਦੀ ਢਾਡੀ ਬਣ ਗਈ, ਅਰਪਣਪ੍ਰੀਤ ਕੌਰ ਤੁਹਾਡੀ ਬੱਚੀ ਆ, ਦਾਸ ਦੀ ਧੀ ਹੈ। ਤੇ ਦੂਜੇ ਪਾਸੇ ਖਲੋਤੇ ਬੀਬਾ ਕਿਰਨਦੀਪ ਕੌਰ ਮੇਰੇ ਆਪਣੇ ਪਰਿਵਾਰ ਰਿਲੇਸ਼ਨ ਰਿਸ਼ਤੇਦਾਰੀ ਵਿੱਚੋਂ ਕੋਈ ਦੂਰ ਦਾ ਨਹੀਂ, ਸਾਰੇ ਵਾਹਿਗੁਰੂ ਨੇ ਆਪਣੇ ਹੀ ਬਖਸ਼ੇ। ਤੇ ਉਹ ਵੀ ਮੇਰੇ ਜਥੇ ਵਿੱਚ ਸੇਵਾ ਕਰ ਰਿਹਾ ਹੈ। ਇੱਕ ਸਭ ਤੋਂ ਛੋਟੇ ਵੀਰ ਦੀ ਸਿੰਘਣੀ ਸਰੰਗੀ ਮਾਸਟਰ ਹੈ। 7 ਮੈਂਬਰ ਸਰਦਾਰ ਬਲਵੰਤ ਸਿੰਘ ਜੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਮੇਰੇ ਕੌਮ ਦੇ ਸੇਵਾ ਵਿੱਚ ਲੱਗੇ ਆ ਢਾਡੀ ਬਣ ਕੇ। ਇੱਕ ਵਾਹਿਗੁਰੂ ਨੇ ਕਿਰਪਾ ਕੀਤੀ ਕਾਕਾ ਬਖਸ਼ਿਆ ਹੈ, ਵਾਹਵਾ ਤਗੜਾ ਹੋ ਗਿਆ, ਮੇਰੇ ਨਾਲੋਂ ਥੋੜਾ ਜਿਹਾ ਉੱਚਾ। ਮੈਂ ਕਿਹਾ ਕਾਕਾ ਤੂੰ ਵੀ ਸਰੰਗੀ ਸਿੱਖ, ਤੂੰ ਵੀ ਢੱਡ ਸਿੱਖ, ਰੱਬ ਦੇ ਗੁਣ ਗਾਇਆ ਕਰੀਏ। ਉਹ ਮੈਨੂੰ ਕਹਿੰਦਾ ਸਾਰੇ ਟੱਬਰ ਨੇ ਹੁਣ ਢੱਡਾਂ ਹੀ ਵਜਾਈ ਜਾਣੀਆਂ। ਮੈਂ ਕਿਹਾ ਤੂੰ ਕੀ ਵਜਾਉਣਾ ਹੈ? ਕਹਿੰਦਾ ਮੇਰਾ ਜੀ ਕਰਦਾ ਮੈਂ ਬਾਹਰਲੇ ਮੁਲਕ ਵਿੱਚ ਜਾਵਾਂ। ਮੈਂ ਕਿਹਾ ਇਹੋ ਕੁਝ ਸਿੱਖ ਲਾ, ਫਰੀ ਵਿੱਚ ਚਲਿਆ ਜਾਏਗਾ ਜੇ ਜਹਾਜ਼ਾਂ ਦੇ ਝੂਟੇ ਲੈਣੇ ਆ। ਤੇ 4 ਦਿਨ ਹੋ ਗਏ ਉਹਦਾ ਇੰਗਲੈਂਡ ਦਾ ਵੀਜ਼ਾ ਲੱਗ ਕੇ ਆ ਗਿਆ ਸਰੰਗੀ ਮਾਸਟਰ ਤੌਰ ਤੇ। ਮੈਂ ਕਿਹਾ ਹੁਣ ਸੁਣਾ, ਲਾਗੇ ਵਿਚਾਰੇ ਗਵਾਂਢੀਆਂ ਨੇ 17.5 ਲੱਖ ਰੁਪਈਆ ਭਰਿਆ, ਉਹਨਾਂ ਨੂੰ ਇੱਕ ਹਫ਼ਤੇ ਦਾ ਵੀਜ਼ਾ ਮਿਲਿਆ ਤੇ ਰੱਬ ਦੇ ਗੁਣ ਗਾਉਂਦਿਆਂ ਛੇਵੇਂ ਪਾਤਸ਼ਾਹ ਨੇ ਤੈਨੂੰ ਵੇਖ 6 ਮਹੀਨਿਆਂ ਦਾ ਟੂਰ ਦਿੱਤਾ ਭਈ ਇੰਗਲੈਂਡ ਦੀ ਧਰਤੀ ਵੀ ਜਾ ਕੇ ਸਰੰਗੀ ਵਜਾ ਕੇ ਕੌਮ ਦੀ ਸੇਵਾ ਕਰਿਆ ਕਰ। ਮੇਰੇ ਕਹਿਣ ਦਾ ਮਤਲਬ ਇਹ ਹੀ ਹੈ, ਇਹਨੂੰ ਕੋਈ ਗਲਤ ਨਾ ਸਮਝ ਲਵੇ, ਜਿਹਦੇ ਉੱਤੇ ਬਾਬਾ ਕਿਰਪਾ ਕਰੇ ਉਹੀ ਗਾ ਸਕਦਾ ਹੈ। ਜਿਹਦੇ ਪਰਿਵਾਰ ਵਿੱਚ ਇਹ ਦਾਤ ਬਖਸ਼ੇ ਵਾਹਿਗੁਰੂ ਆਪ, ਤੇ ਉਹਦੇ ਉੱਤੇ ਕਿਰਪਾ ਹੁੰਦੀ ਹੈ, ਦੂਜਾ ਨਹੀਂ ਗਾ ਸਕਦਾ। ਇਹ ਮੈਂ ਸਮਝਦਾ ਵੀ ਗੁਰੂ ਨੇ ਸਾਡੇ ਤੇ ਤਰਸ ਕੀਤਾ ਤੇ ਤੁਹਾਡੇ ਤੋਂ ਮੰਗਦਾ ਵੀ ਸਾਡੀ ਝੋਲੀ 'ਚ ਢਾਡੀ ਦਾਤ ਪਾ ਛੱਡਿਓ। PTC ਨੇ ਮੇਰੀ ਚੋਣ ਕੀਤੀ ਭਈ ਸਾਰੇ ਪੰਜਾਬ ਦੇ ਢਾਡੀ, ਹਿੰਦੁਸਤਾਨ ਦੇ ਢਾਡੀ ਬੁਲਾ, ਸਭਨਾਂ ਨਾਲ ਡਿਬੇਟ ਕਰਨੀ ਹੈ। ਤੇ ਮੈਂ ਸਮਝਦਾ ਵੀ ਬੜਾ ਵੱਡਾ ਮਾਣ, ਅੰਤਰਰਾਸ਼ਟਰੀ ਪੱਧਰ ਦਾ ਚੈਨਲ PTC news, PTC Punjabi ਸਿਮਰਨ, ਉਹਨਾਂ ਦੇ ਵਿੱਚ ਸਾਰੇ ਜਥੇ ਜਿੰਨੇ ਤੁਸੀਂ ਇੱਥੇ ਬੁਲਾਏ ਹੈ ਤੇ ਹੋਰ ਜਿੰਨੇ ਵੀ ਪੰਜਾਬ ਦੇ ਸਟਾਰ ਢਾਡੀ ਹੈ, ਉਹ ਸਾਰੇ ਮੇਰੇ ਨਾਲ ਉਸ ਪ੍ਰੋਗਰਾਮ ਵਿੱਚ ਹਿੱਸਾ ਲੈਂਦੇ ਹੈ। ਮਾਣ ਹੈ, ਗੁਰੂ ਬਾਬਾ ਜੀ ਰਹਿਮਤ ਕਰੇ, ਥੋੜੇ ਦਿਨਾਂ ਤੱਕ ਤੇ ਢਾਡੀ ਦਰਬਾਰ ਕਰਾ ਦਿਓ ਤੇ ਮੈਂ ਇਹ ਵਾਅਦਾ ਕਰਕੇ ਜਾਂਦਾ ਵੀ ਲਾਈਵ ਮੈਂ ਫ੍ਰੀ ਕਰਾ ਦੂੰਗਾ PTC। ਪੂਰੀ ਦੁਨੀਆ ਵਿੱਚ ਪਤਾ ਲੱਗ ਜੂ ਵੀ ਦੁੱਲੇਵਾਲ ਨਗਰ ਇੱਕ ਹੈਗਾ ਜਿਨ੍ਹਾਂ ਨੇ ਢਾਡੀ ਦਰਬਾਰ ਕਰਾਇਆ ਹੈ, ਤੇ ਜਿਹੜੀ ਦੁਨੀਆ ਦਾ ਕੋਨਾ ਕੋਈ ਐਸਾ ਰਹਿ ਨਾ ਜਾਊ ਜਿੱਥੇ ਤੱਕ ਤੁਹਾਡੀ ਆਵਾਜ਼ 4.5 5 ਘੰਟੇ ਦਾ PTC news, PTC Punjabi ਸਿਮਰਨ ਜਾਂ ਆਹ ਜਿਹੜੇ ਚੈਨਲ ਆਪਣੇ ਵੀਰ ਆਏ ਐ, ਇਹਨਾਂ ਨੂੰ ਬੇਨਤੀਆਂ ਕਰਾਂਗੇ, ਦੂਰ ਦੂਰ ਤੱਕ ਸਾਰਾ ਪ੍ਰੋਗਰਾਮ ਜਾਏਗਾ। ਇਹ ਕੋਸ਼ਿਸ਼ ਆਪਾਂ ਕਰਦੇ ਰਹੀਏ, ਸਿੱਖੀ ਦਾ ਪ੍ਰਚਾਰ ਹੁੰਦਾ ਰਹੇ। ਅਖੀਰ ਵਿੱਚ ਮੈਂ ਝੋਲੀ ਅੱਡ ਕੇ ਇੱਕੋ ਦਾਤ ਮੰਗਾਂਗਾ, ਸਾਡੀਆਂ ਭੁੱਲਾਂ ਦੀ ਮਾਫੀ ਦਿਓ। guru ਦਾ ਧੰਨਵਾਦ, ਸਾਊਂਡ ਵਾਲਿਆਂ ਦਾ ਵੀ ਧੰਨਵਾਦ, ਚੈਨਲ ਵਾਲਿਆਂ ਦਾ, ਸੈਕਟਰੀ ਸਾਹਿਬ ਵੀਰ ਬਲਵੰਤ ਸਿੰਘ ਜੀ ਬੜੇ ਪਿਆਰੇ ਹੈ, ਬੜਾ ਸਤਿਕਾਰ ਦਿੱਤਾ। ਪ੍ਰਧਾਨ ਸਾਹਿਬ ਜੀ ਸਾਡੇ ਬੈਠੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਮੈਂ ਇਸ ਇਲਾਕੇ ਵਿੱਚ ਇੱਕ ਬੜਾ ਵੱਡਾ ਢਾਡੀ ਹੋਇਆ ਗਿਆਨੀ ਗੁਰਬਖਸ਼ ਸਿੰਘ ਜੀ ਅਲਬੇਲਾ ਸਾਹਿਬ, ਕੌਣ ਨਹੀਂ ਜਾਣਦਾ, ਬਹੁਤ ਵਧੀਆ ਉਹਨਾਂ ਨੇ ਇਤਿਹਾਸ ਸੁਣਾਇਆ ਹੈ। ਤੇ ਮੈਂ ਸਮਝਦਾ ਸੀ ਰਾਤੀ ਵੀ ਮੈਂ ਬੁਰਜ ਰਾਜਗੜ੍ਹ ਦੇ ਨੇੜੇ ਆਇਆ ਤੇ ਮੈਂ ਢਾਡੀਆਂ ਦੀ ਧਰਤੀ ਨੂੰ ਮੱਥਾ ਟੇਕ ਕੇ ਜਾਵਾਂ। ਭਾਵੇਂ ਮੈਨੂੰ ਨਹੀਂ ਪਤਾ ਤੁਸੀਂ ਕਿੰਨਾ ਕੁ ਸਤਿਕਾਰ ਕਰਦੇ ਹੋ, ਪਰ ਮੈਂ ਸਮਝਦਾ ਵੀ ਢਾਡੀਆਂ ਦਾ ਕਦਰ ਹੋਣਾ ਚਾਹੀਦਾ। ਤੇ ਮੈਂ ਉਸ ਢਾਡੀ ਕਲਾ ਦੇ ਸਪੂਤ ਨੂੰ ਮੱਥਾ ਟੇਕ ਕੇ ਜਾਂਦਾ। ਇਸ ਧਰਤੀ ਅੰਦਰ ਮੁੜ ਮੁੜ ਕੇ ਨਹੀਂ ਆਉਂਦੇ ਵਿਦਵਾਨ ਲੋਕ, ਸਦਾ ਨਹੀਂ ਆਉਂਦੇ, ਇੱਕ ਵਾਰ ਆਉਂਦੇ ਆ, ਕੌਮ ਵਾਸਤੇ ਕੁਝ ਕਰਕੇ ਜਾਂਦੇ ਆ। ਸਾਡਾ ਫਰਜ਼ ਬਣਦਾ ਹੈ ਉਹਨਾਂ ਦਾ ਸਤਿਕਾਰ ਕਰੀਏ। ਸਾਰੀਆਂ ਸੰਗਤਾਂ ਦਾ ਧੰਨਵਾਦ। ਮੈਂ ਇੱਕੋ ਗੱਲ ਮੰਗਣੀ ਚਾਹੁੰਦਾ, ਜੇ ਸਾਡੀ ਸੇਵਾ ਪ੍ਰਵਾਨ ਹੈ, ਫਤਿਹ ਗੱਜ ਕੇ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।